ਵਿੱਕੀ ਬਸ ਆਪਣੀਆਂ ਕਰਤੂਤਾਂ ਤੇ ਹੁਣ ਉਤਰ ਆਇਆ, ਬਸ ਇਹੀ ਕਸਰ ਰਹਿੰਦੀ ਸੀ। ਪ੍ਰੀਤ ਦੇ ਹੱਥ ਚੱਕਣ ਦੀ ਬਾਰ-ਬਾਰ ਧਮਕੀ ਤਾਂ ਦੇ ਰਿਹਾ ਸੀ ਤੇ ਹੁਣ ਉਸਨੇ ਹੱਥ ਵੀ ਚੱਕ ਦਿੱਤਾ ਏ। ਇਹ ਸਭ ਕੁਝ ਉਦੋਂ ਹੋਣ ਲੱਗਾ ਜਦੋਂ ਇਹਨਾਂ ਦੇ ਪਾਪ ਦਾ ਘੜਾ ਭਰ ਗਿਆ ਤੇ ਜਦੋਂ ਹੁਣ ਪ੍ਰੀਤ ਨੂੰ ਸੱਚਾਈ ਵੀ ਸਾਰੀ ਉਸ ਦੇ ਸਾਹਮਣੇ ਆ ਗਈ ਹੈ ਤੇ ਇਹ ਸਭ ਕੁਝ ਉਦੋਂ ਹੋਣ ਲੱਗਾ। ਪਹਿਲਾਂ ਤਾਂ ਇਹ ਪ੍ਰੀਤ ਨੂੰ ਭੋਲੀ ਸਮਝਦੇ ਸੀਗੇ, ਪਰ ਇਹਨਾਂ ਨੇ ਪ੍ਰੀਤ ਨੂੰ ਆਪਣੀਆਂ ਗੱਲਾਂ ਵਿੱਚ ਲਿਆਉਣ ਦੀ ਬਹੁਤ ਕੋਸ਼ਿਸ਼ ਕੀਤੀ ਵਿੱਕੀ ਨੇ ਕਿ ਅਸੀਂ ਮਜ਼ਾਕ ਕਰਦੇ ਸੀ, ਅਸੀਂ ਤੇਰੇ ਪੈਰ ਦੇਖ ਲਏ ਸੀ ਜਦੋਂ ਤੂੰ ਆ ਕੇ ਖੜ੍ਹ ਗਈ ਸੀ, ਸਾਨੂੰ ਪਤਾ ਲੱਗ ਗਿਆ ਸੀ, ਸਿਰਫ ਅਸੀਂ ਤੈਨੂੰ ਚਿੜਾਉਂਦੇ ਸੀਗੇ ਕਿ ਪ੍ਰੀਤ ਆ ਗਈ ਹੈ ਤੇ ਆਪਾਂ ਐਂ ਗੱਲਾਂ ਕਰਨ ਲੱਗ ਜਾਈਏ। ਪਰ ਪ੍ਰੀਤ ਵੀ ਹੁਣ ਉਸਨੂੰ ਅਕਲ ਆ ਗਈ ਹੈ ਤੇ ਉਹ ਕਹਿੰਦੀ ਕਿ ਬਸ ਕਰੋ, ਬਹੁਤ ਹੋ ਗਿਆ, ਹੁਣ ਮੈਂ ਬੇਵਕੂਫ ਨਹੀਂ ਬਣਨਾ, ਤੁਸੀਂ ਮੈਨੂੰ ਬਹੁਤ ਬੇਵਕੂਫ ਬਣਾ ਲਿਆ, ਬਹੁਤ ਤੁਸੀਂ ਮੇਰਾ ਫਾਇਦਾ ਚੱਕ ਲਿਆ, ਪਰ ਹੁਣ ਮੈਂ ਆਪਣਾ ਫਾਇਦਾ ਨਹੀਂ ਚੁੱਕਣ ਦੇਣਾ। ਤਾਂ ਵਿੱਕੀ ਕਹਿੰਦਾ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਹਨੂੰ ਗੱਲਾਂ ਵਿੱਚ ਲਿਆਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਪ੍ਰੀਤ ਹੁਣ ਸਮਝ ਗਈ ਆ। ਉਸ ਦੀ ਜੋ ਮੱਤ ਤੇ ਪਰਦਾ ਪਿਆ ਸੀ ਉਹ ਚੱਕਿਆ ਗਿਆ ਤੇ ਉਸ ਨੂੰ ਹੁਣ ਸਾਰੀਆਂ ਗੱਲਾਂ ਉਹਦੇ ਸਾਹਮਣੇ ਸ਼ੀਸ਼ੇ ਵਾਂਗ ਆ ਗਈਆਂ ਕਿ ਮੇਰਾ ਭਰਾ ਭਰਜਾਈ ਹੀ ਸਹੀ ਸੀਗੇ, ਮੇਰੀ ਮਾਂ ਵੀ ਗਲਤ ਹੈ, ਮੇਰੀ ਮਾਂ ਵੀ ਮੇਰਾ ਘਰ ਭਰੀ ਗਈ, ਭਰੀ ਗਈ। ਉਸ ਨੂੰ ਆਏਂ ਸੀ ਕਿ ਮੇਰੀ ਧੀ ਖੁਸ਼ ਰਵੇ, ਪਰ ਆਏਂ ਨਹੀਂ ਪਤਾ ਸੀ ਕਿ ਇਹ ਲਾਲਚ ਕਰ ਰਹੇ ਆ, ਲਾਲਚ ਦੇ ਲੋਭੀਆਂ ਦਾ ਘਰ ਭਰ ਰਹੇ ਆ। ਪਰ ਪ੍ਰੀਤ ਕਹਿੰਦੀ ਹੁਣ ਨਹੀਂ, ਹੁਣ ਜੇ ਕਈ ਵਾਰ ਮੰਮੀ ਨੇ ਮੈਨੂੰ ਕੋਈ ਚੀਜ਼ ਲਿਆਉਣ ਲਈ ਕਿਹਾ ਤਾਂ ਮੈਂ ਚੁੱਪ ਕਰਕੇ ਇਹਨਾਂ ਨੂੰ ਜਵਾਬ ਦੇਣਾ, ਜਾਂ ਵਿੱਕੀ ਨੇ ਕਿਹਾ ਤਾਂ ਮੈਂ ਉੱਧਰ ਮੰਮੀ ਨੂੰ ਵੀ ਕਹਿ ਦੇਣਾ ਹੈ ਕਿ ਅੱਜ ਤੋਂ ਬਾਅਦ ਇਹਨਾਂ ਨੂੰ ਕੋਈ ਚੀਜ਼ ਨਹੀਂ ਦੇਣੀ, ਕਿਉਂਕਿ ਇਹਨਾਂ ਦਾ ਢਿੱਡ ਨਹੀਂ ਭਰਨਾ, ਇਹ ਸਿਰਫ ਮੈਨੂੰ ਪੈਸੇ ਬਣਾਉਣ ਵਾਲੀ ਮਸ਼ੀਨ ਹੀ ਸਮਝਦੇ ਆ ਕਿ ਸਾਡਾ ਘਰ ਭਰੀ ਜਾਵੇਗੀ। ਤੇ ਵਿੱਕੀ ਦੀਆਂ ਸਾਰੀਆਂ ਚਾਲਾਂ ਹੁਣ ਫੇਲ ਹੋ ਗਈਆਂ ਤੇ ਪਰ ਪ੍ਰੀਤ ਦੀ ਇਹ ਹਾਲਤ ਮਾੜੀ ਹੋ ਗਈ, ਕਿਉਂਕਿ ਪ੍ਰੀਤ ਨੂੰ ਪਹਿਲਾਂ ਤਾਂ ਇਹ ਰਾਣੀ ਬਣਾ ਕੇ ਰੱਖਦੇ ਸੀ ਕਿ ਕੋਈ ਗੱਲ ਨਹੀਂ, ਆਪਾਂ ਇਹਦੇ ਥਰੂ ਇਹਦੇ ਪੇਕਿਆਂ ਨੂੰ ਤੋਂ ਆਪਾਂ ਲੈਣਾ ਏ, ਪਰ ਨਹੀਂ, ਹੁਣ ਜਦੋਂ ਪ੍ਰੀਤ ਨੂੰ ਸਾਰਾ ਕੁਝ ਪਤਾ ਚੱਲ ਗਿਆ ਤਾਂ ਹੁਣ ਵਿੱਕੀ ਨੇ ਵੀ ਆਪਣੇ ਰੰਗ ਦਿਖਾ ਦਿੱਤੇ ਤੇ ਉਸ ਦੀ ਸੱਸ ਨੇ ਵੀ ਆਪਣੇ ਰੰਗ ਦਿਖਾ ਦਿੱਤੇ। ਤੇ ਹੁਣ ਉਹ ਕਹਿੰਦੇ ਆ ਕਿ ਤੂੰ ਸਾਰੇ ਘਰ ਦੇ ਕੰਮ ਕਰਿਆ ਕਰ, ਸਫਾਈ ਵੀ ਕਰਿਆ ਕਰ, ਡੰਗਰ ਪਸ਼ੂ ਵੀ ਸਾਂਭਿਆ ਕਰ, 24 ਘੰਟੇ ਏਸੀ ਚੋਂ ਬਾਹਰ ਨਿਕਲ ਕੇ ਬੈਠ। ਹੁਣ ਤੇਰੇ ਮਾੜੇ ਦਿਨ ਸ਼ੁਰੂ ਹੋ ਗਏ ਆ, ਹੁਣ ਅਸੀਂ ਤੈਨੂੰ ਬਣ ਕੇ ਦਿਖਾਵਾਂਗੇ ਕਿ ਸਹੁਰੇ ਕੀ ਹੁੰਦੇ ਆ। ਪ੍ਰੀਤ ਵਿਚਾਰੀ ਨੂੰ ਉਹ ਫਿਰ ਇੱਥੋਂ ਭੇਜ ਦਿੰਦੇ ਆ ਕਮਰੇ ਦੇ ਵਿੱਚੋਂ, ਸੱਸ ਉਹਦੀ ਏਸੀ ਬੰਦ ਕਰ ਦਿੰਦੀ ਆ ਤੇ ਡੰਗਰਾਂ ਵਾਲੇ ਦੇ ਵਿੱਚ ਭੇਜ ਦਿੰਦੀ ਆ ਤੇ ਉੱਥੇ ਜਾ ਕੇ ਪ੍ਰੀਤ ਨੂੰ ਕਹਿੰਦੀ ਆ ਤੂੰ ਗੋਹਾ ਸੁੱਟ, ਪਸ਼ੂਆਂ ਨੂੰ ਪਾਣੀ ਪਿਆ ਤੇ ਪੱਠੇ ਪਿਆ, ਬਸ ਤੇਰੀ ਇਹੀ ਹੁਣ ਜ਼ਿੰਦਗੀ ਆ, ਤੈਨੂੰ ਹੁਣ ਮੈਂ ਬਣ ਕੇ ਦਿਖਾਵਾਂਗੀ ਕਿਉਂਕਿ ਤੈਨੂੰ ਇੱਜ਼ਤ ਰਾਸ ਨਹੀਂ ਆਈ। ਤਾਂ ਸਹੀ ਗੱਲ, ਇਸ ਵਿੱਚ ਪ੍ਰੀਤ ਦੀ ਵੀ ਗਲਤੀ ਹੈ। ਜਦੋਂ ਪ੍ਰੀਤ ਨੂੰ ਸੱਚਾਈ ਪਤਾ ਲੱਗ ਗਈ ਸੀ ਤਾਂ ਪ੍ਰੀਤ ਨੇ ਇਹਨਾਂ ਤੋਂ ਪਰਦਾ ਰੱਖ ਲੈਣਾ ਸੀ ਤੇ ਬੇਵਕੂਫ ਬਣੀ ਜਾਣਾ ਸੀਗਾ ਤੇ ਜਦੋਂ ਇਹ ਚੀਜ਼ ਮੰਗਾਉਣ ਨੂੰ ਕਿਹਾ ਕਰਨਾ ਸੀ ਇਹਨਾਂ ਨੇ ਤਾਂ ਇਹਨਾਂ ਨੂੰ ਕੋਈ ਨਾ ਕੋਈ ਬਹਾਨਾ ਲਾ ਦਿਆ ਕਰਨਾ ਸੀਗਾ ਤੇ ਇਸ ਦੀ ਜ਼ਿੰਦਗੀ ਵੀ ਸੌਖੀ ਰਹਿਣੀ ਸੀ।